ਡਰਾਈਵਰ ਯੂਨੀਅਨ ਦਾ ਵਿਵਾਦ ਦੁਬਾਰਾ ਸ਼ੁਰੂ ਹੋ ਚੁੱਕਿਆ। ਇਸ ਵੇਲੇ ਜਲੰਧਰ 'ਚ ਮੌਜੂਦ ਆ ਔਰ ਜਲੰਧਰ ਦੇ ਵਿੱਚ ਇਹ ਬੱਸ ਜਿਹੜੀ ਨਾਲ ਖੜੀ ਹੋਈ ਹੈ, ਇਹਦੇ ਵਿੱਚ ਯੂਨੀਅਨ ਦੇ ਮੈਂਬਰਸ ਨੇ ਜਿਨ੍ਹਾਂ ਨੂੰ ਲੱਦ ਲਿਆ ਗਿਆ ਔਰ ਪੁਲਿਸ ਲਾਈਨ ਥਾਣੇ ਦੇ ਵਿੱਚ ਲਿਜਾਇਆ ਜਾ ਰਿਹਾ। ਲੰਘੇ ਦਿਨ ਜੋ ਵਿਵਾਦ ਖੜਾ ਹੋਇਆ ਸੀ, ਜਿਹੜੀ ਹੜਤਾਲ ਕੀਤੀ ਹੋਈ ਸੀ, ਉਸ ਹੜਤਾਲ ਨੂੰ ਲੈ ਕੇ ਦੁਬਾਰਾ ਕਹਿ ਦਿੱਤਾ ਗਿਆ ਕਿ ਹੜਤਾਲ ਕੀਤੀ ਜਾਵੇਗੀ, ਪਰ ਫਿਲਹਾਲ ਯੂਨੀਅਨ ਦੇ ਜਿਹੜੇ ਮੈਂਬਰਸ ਨੇ ਜਿਹਨਾਂ ਨੇ ਧਰਨਾ ਲਗਾਇਆ ਸੀ, ਜਿਨ੍ਹਾਂ ਦੇ ਪ੍ਰਧਾਨ ਨੂੰ ਚੁੱਕਿਆ ਗਿਆ, ਉਹਨਾਂ ਨੂੰ ਲੈ ਕੇ ਸਿਵਲ ਲਾਈਨਜ਼ ਲਿਜਾਇਆ ਜਾ ਰਿਹਾ, ਸਿਵਲ ਲਾਈਨਜ਼ ਥਾਣੇ ਲਿਜਾਇਆ ਜਾ ਰਿਹਾ ਔਰ ਹਿਰਾਸਤ ਵਿੱਚ ਲੈ ਲਏ ਗਏ ਨੇ। ਖਾਸਾ ਵਿਵਾਦ ਹੋਇਆ ਔਰ ਰਾਮਾ ਮੰਡੀ ਦੇ ਵਿੱਚ ਇਹ ਵਿਵਾਦ ਹੋਇਆ। ਹਾਲਾਤ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨੇ ਔਰ ਜਿੰਨੇ ਵੀ ਯੂਨੀਅਨ ਦੇ ਮੈਂਬਰਸ ਨੇ ਜਿਹੜੇ ਵਿਰੋਧ ਕਰ ਰਹੇ ਸੀ, ਉਹਨਾਂ ਨੂੰ ਬੱਸਾਂ ਦੇ ਵਿੱਚ ਲੱਦ ਲਿਆ ਗਿਆ। ਬੱਸਾਂ 'ਚ ਲੱਦ ਕੇ ਹੁਣ ਉਹਨਾਂ ਨੂੰ ਲਿਜਾਇਆ ਜਾਵੇਗਾ ਸਿਵਲ ਲਾਈਨਜ਼ ਥਾਣੇ ਦੇ ਵਿੱਚ। ਫਿਲਹਾਲ ਇਸ ਮਾਮਲੇ ਨੂੰ ਲੈ ਕੇ ਲੰਘੇ ਦਿਨ ਜਿਹੜਾ ਵਿਵਾਦ ਖੜਿਆ ਹੋਇਆ ਸੀ, ਪੂਰੇ ਦੇਸ਼ ਦੇ ਵਿੱਚ ਉਹ ਨਜ਼ਰ ਆਇਆ ਸੀ, ਪਰ ਜਲੰਧਰ ਦੇ ਵਿੱਚ ਹਾਲਾਤ ਦੁਬਾਰਾ ਉਦੋਂ ਮਾੜੇ ਹੋ ਗਏ ਜਦੋਂ ਯੂਨੀਅਨ ਵਿੱਚ ਪ੍ਰਧਾਨ ਨੂੰ ਹੀ ਹਿਰਾਸਤ ਵਿੱਚ ਲੈ ਲਿਆ ਗਿਆ, ਨਜ਼ਰਬੰਦ ਕਰ ਲਿਆ ਗਿਆ ਔਰ ਉਸੇ ਨੂੰ ਲੈ ਕੇ ਹੁਣ ਵਿਵਾਦ, ਉਸੇ ਨੂੰ ਲੈ ਕੇ ਯੂਨੀਅਨ ਮੈਂਬਰਸ ਵੱਲੋਂ ਇਤਰਾਜ਼ ਕੀਤਾ ਗਿਆ ਤੇ ਹੁਣ ਉਹਨਾਂ ਨੂੰ ਵੀ ਵਿੱਚ ਲੱਦ ਲਿਆ ਗਿਆ। ਆਓ ਭਾਜੀ, ਹੋਇਆ ਕੀ ਭਾਜੀ, ਹੋਇਆ ਕੀ ਤੁਹਾਡੇ ਨਾਲ?
ਹਾਂਜੀ ਭਾਜੀ, ਸਾਰੇ ਕਾਨੂੰਨ ਬਣਾ ਰਹੇ ਜਿਹੜੇ ਗਲਤ ਬਣਾਏ ਇਹਨਾਂ ਨੇ ਬਿਲਕੁਲ ਜੀ।
ਨਹੀਂ, ਉਹ ਤਾਂ ਕੱਲ ਹੋ ਗਈ ਗੱਲ, ਅੱਜ ਤੁਹਾਨੂੰ ਕਿਉਂ ਲਿਆ ਬੱਸਾਂ ਦੇ ਵਿੱਚ ਲੱਦਿਆ?
ਸਾਰੇ ਸਾਡੇ ਮੈਂਬਰ ਲੈ ਕੇ ਆਏ ਨੇ ਵੀ ਕਹਿ ਰਹੇ ਨੇ ਵੀ ਆਪਾਂ ਧਰਨਾ ਲਾਉਣਾ ਉੱਥੇ, ਪਰ ਖਤਮ ਨਹੀਂ ਹੋਈ ਹੜਤਾਲ, ਕੀਤੀ ਨਹੀਂ, ਖਤਮ ਨਹੀਂ ਕੀਤੀ ਇਹਨਾਂ ਨੇ ਜੀ। ਸਾਨੂੰ ਲਿਖ ਕੇ ਦੇਣ ਜਾਂ ਸਾਨੂੰ ਕਹਿਣ ਵੀ ਇਹ ਸਾਡੀ ਖਤਮ ਕਰ ਦਿੱਤੇ ਆ।
ਤੁਹਾਡੇ ਪ੍ਰਧਾਨ ਨੂੰ ਕਹਿੰਦੇ ਕਿ ਹਿਰਾਸਤ 'ਚ ਲੈ ਲਿਆ, ਉਹ ਕਾਹਨੂੰ ਲਿਆ?
ਹਾਂਜੀ, ਉਹ ਤਾਂ ਸਾਰਾ ਉਹਨੇ ਸਾਨੂੰ ਪਤਾ ਨਹੀਂ, ਅਸੀਂ ਤਾਂ ਇਸ ਬੱਸ ਦੇ ਵਿੱਚ ਸੀਗੇ, ਪਿੱਛੇ ਉਹਨਾਂ ਨੂੰ ਰੋਕਿਆ ਗਿਆ, ਉਹਨੂੰ ਲੈ ਗਏ ਨੇ ਔਰ ਪਤਾ ਲੱਗੂਗਾ ਵੀ ਕੀ ਗੱਲ ਹੋਈ ਹੈ ਕੀ ਨਹੀਂ, ਕਿਸ ਤਰ੍ਹਾਂ ਵੀ।
ਹਾਂ ਹਾਂ ਅੱਛਾ, ਹੁਣ ਤੁਹਾਨੂੰ ਹਿਰਾਸਤ 'ਚ ਲੈ ਲਿਆ ਗਾ, ਹੁਣ ਕੀ ਕਰੋਗੇ ਫੇਰ? ਹੁਣ ਤਾਂ ਤੁਸੀਂ
ਸਰ ਸੰਘਰਸ਼ ਤਿੱਖਾ ਹੋਊਗਾ ਜੀ। ਦੇਖੋ, ਅਗਰ ਜੇ ਨਹੀਂ ਕੋਈ ਸਾਡੀਆਂ ਮੰਗਾਂ ਮੰਨਣਗੇ ਜਾਂ ਸਾਨੂੰ ਇਸ ਤਰ੍ਹਾਂ ਨਹੀਂ ਕਰਨਗੇ, ਫਿਰ ਅਸੀਂ ਕੁਝ ਨਾ ਕੁਝ ਹੋਰ ਕਰਾਂਗੇ, ਸੰਘਰਸ਼ ਨੂੰ ਤੇਜ਼ ਕਰਾਂਗੇ।
ਕਿੰਨਾ ਕੁ ਤਿੱਖਾ ਹੋ ਜੂ?
ਜੋ ਸਾਡੀਆਂ ਮੰਗਾਂ ਨਹੀਂ ਮੰਨਦੇ ਜੀ, ਜਿਹੜੇ ਕਾਨੂੰਨ ਲਏ ਇਹਨਾਂ ਨੇ ਵਾਪਸ ਕਰਨ।
ਅੱਛਾ ਜੀ, ਨਹੀਂ ਉਹ ਤਾਂ ਗੱਲ ਕਰ ਹੀ ਲਈ ਸੀ, ਉਹ ਕਹਿੰਦੇ ਕਿ ਆਪਾਂ ਯੂਨੀਅਨ ਦੇ ਨਾਲ ਗੱਲ ਕਰਕੇ ਫੇਰ ਗੱਲ ਕਰਾਂਗੇ।
10 ਸਾਲ ਦੀ ਸਾਨੂੰ ਸਜ਼ਾ ਤੋਂ। ਸਰ ਗੱਲ ਕਰਨ ਦਾ ਨਤੀਜਾ 1 ਮਹੀਨਾ ਕਿਹਾ ਇਹਨਾਂ ਨੇ, ਗੱਲ ਕਰਾਂਗੇ।
ਹਾਂ
ਅਗਰ ਸਾਨੂੰ ਕੱਲ੍ਹ ਨੂੰ ਫਿਰ ਮੁੜ ਕੇ ਕਹਿ ਦਿੱਤਾ ਵੀ ਲਾਗੂ ਕਰ ਦਿੱਤੇ, ਫਿਰ ਅਸੀਂ ਕਰਾਂਗੇ ਜੀ।
ਹਾਂ,
ਸਾਨੂੰ ਯੈਸ ਜਾਂ ਨੋ ਗੱਲਾਂ ਦੋ।
ਨਹੀਂ ਉਹ ਕਹਿੰਦੇ ਨੇ ਕਿ ਨਾਲ ਮਿਲ ਕੇ ਗੱਲ ਕਰਾਂਗੇ, ਫਿਰ ਜਾ ਕੇ ਜਿਹੜੀ ਆ ਪੂਰੀ ਪਲੈਨਿੰਗ ਹੋਵੇਗੀ ਤੇ ਪਲੈਨਿੰਗ ਦੇ ਆਧਾਰ ਤੇ ਕਾਨੂੰਨ ਲਾਗੂ ਹੋਣਗੇ।
ਸਰ ਉਹ ਇਸ ਤਰ੍ਹਾਂ ਸਾਨੂੰ ਪਤਾ ਨਹੀਂ ਲੱਗਿਆ, ਅਗਰ ਕੋਈ ਗੱਲ ਹੁੰਦੀ ਤਾਂ ਫਿਰ ਉਹ ਅਸੀਂ ਬੈਠ ਕੇ ਗੱਲ ਕਰ ਲਵਾਂਗੇ, ਕੋਈ ਗੱਲ ਨਹੀਂ। ਅਸੀਂ ਵੀ ਗੱਲ ਕਰਨ ਨੂੰ ਤਿਆਰ ਆ, ਅਸੀਂ ਕੋਈ ਹੜਤਾਲ ਕਰਨ ਦੇ ਹੱਕ ਦੇ ਵਿੱਚ ਨਹੀਂ ਕਿ ਕੰਮ ਕਰਨ ਦੇ ਹੱਕ ਦੇ ਵਿੱਚ ਆ, ਪਰ ਸਾਡੀਆਂ ਮੰਗਾਂ ਮੰਨ ਲਈਆਂ, ਅਸੀਂ ਕਾਹ ਤੋਂ ਹੜਤਾਲ ਕਰੀਏ? ਅਸੀਂ ਉਹਦਾ ਕੰਮ ਕਰਾਂਗੇ ਬਿਲਕੁਲ ਜੀ ਵਾਪਸ।
ਠੀਕ ਹੈ, ਠੀਕ ਹੈ।
ਹਾਂਜੀ, thank you ਜੀ।
ਪੰਜਾਬ ਸਰਕਾਰ ਦੇ ਨਾਲ ਗੱਲ ਕਰਕੇ ਜਿਹੜੇ ਪੰਜਾਬ ਨਾਲ ਰਿਲੇਟਡ ਮੰਗਾਂ ਸਾਡੀਆਂ, ਆਉਣ ਵਾਲੇ 10 ਦਿਨਾਂ ਦੇ ਵਿੱਚ ਵਿੱਚ ਉਹਦਾ ਹੱਲ ਕਰਕੇ ਸੀਐਮ ਸਾਹਿਬ ਨਾਲ ਮੀਟਿੰਗ ਕਰਾ ਕੇ ਉਹਦਾ ਹੱਲ ਕੀਤਾ ਜਾਊਗਾ। ਜਿਹੜੀ ਸੈਂਟਰ ਗੌਰਮੈਂਟ ਨਾਲ ਹੈਗਾ ਆ, ਉਹ ਜਿਹੜੀ ਤੁਹਾਡੀ ਸੈਂਟਰ ਗੌਰਮੈਂਟ ਦੀ ਮੰਗ ਹੈ, ਉਹ ਸੈਂਟਰ ਗੌਰਮੈਂਟ ਨੂੰ ਵੀ ਅਸੀਂ ਭੇਜ ਦਿੰਦੇ ਆ। ਸੈਂਟਰ ਗੌਰਮੈਂਟ ਕਰ ਵੀ ਰਹੀ ਆ, ਪਰ ਮੈਂ ਜਿਹੜਾ ਸਟ੍ਰਾਈਕ ਤੇ ਹੈਗਾ ਆ, ਟਰੱਕਾਂ ਨੇ ਅਣਮਿੱਥੇ ਸਮੇਂ ਦੀ ਸਟ੍ਰਾਈਕ ਕੀਤੀ ਹੋਈ ਆ। ਉਹ ਸਟ੍ਰਾਈਕ ਜਿਵੇਂ ਦੀ ਪਹਿਲਾਂ ਚੱਲ ਰਹੀ ਆ ਉਵੇਂ ਹੀ ਰਹੂਗੀ, ਪਰ ਜਿਹੜਾ ਮੈਂ 5 ਤਰੀਕ ਨੂੰ ਫਿਲੌਰ ਦੇ ਵਿੱਚ ਰੋਡ ਜਾਮ ਕਰਨ ਦਾ ਪ੍ਰੋਗਰਾਮ ਬਣਾਇਆ ਸੀ, ਉਹ ਕਿਉਂਕਿ ਪਹਿਲਾਂ ਮੈਂ 18 ਤਰੀਕ ਦਿੱਤੀ ਸੀ, ਇਸ 17 ਤਰੀਕ ਨੂੰ ਗੁਰਪੁਰਬ ਸਾਹਿਬ ਦਾ ਹੈਗਾ ਸਾਡੇ ਬਣਾਇਆ, ਇਸ ਕਰਕੇ ਪਹਿਲਾਂ ਲੋਹੜੀ ਮਾਘੀ ਆ, 18 ਦਿੱਤੀ ਸੀ, ਉਹ ਦੁਬਾਰਾ 18 ਦੀ 18 ਬਰਕਰਾਰ ਰੱਖੀ ਜਾਊਗੀ। 18 ਤਰੀਕ ਤੱਕ ਮੈਂ ਸਰਕਾਰ ਨੂੰ ਟਾਈਮ ਦਿੱਤਾ।
ਤੁਸੀਂ ਕਿਹਾ ਵੀ 10 ਦਿਨ ਦਾ ਸਮਾਂ ਦਿੱਤਾ ਨਾ ਉਹਨਾਂ ਨੇ, ਨਹੀਂ ਹੁਣ ਤੁਹਾਡੀ ਸਟ੍ਰਾਈਕ ਚੱਲੇਗੀ?
ਮੈਂ 18 ਤਰੀਕ ਦਾ ਪਹਿਲਾਂ ਪ੍ਰੋਗਰਾਮ ਸੀ, ਉਹਨੂੰ 18 ਦਾ 18 ਸਟ੍ਰਾਈਕ ਚੱਲੂਗੀ। ਜਿਹੜਾ ਰੋਡ ਜਾਮ ਕਰਨਾ ਸੀ ਫਿਲੌਰ ਦੇ ਵਿੱਚ, ਉਹ 18 ਤਰੀਕ ਦਾ ਸਮਾਂ ਦਿੱਤਾ। 18 ਤਰੀਕ ਤੱਕ ਸਰਕਾਰ ਨੇ ਜੇ ਮੰਗਾਂ ਸਾਡੀਆਂ ਮੰਨ ਲਈਆਂ ਪੰਜਾਬ ਸਰਕਾਰ ਨੇ, ਤੇ ਫਿਰ ਅਸੀਂ ਨਕੋਦਰ ਦੇ ਵਿੱਚ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ। ਜੇ ਸਰਕਾਰ ਨੇ ਸਾਨੂੰ ਰੋਡ ਜਾਮ ਕਰਨ ਦੀ ਲੋੜ ਨਾ ਪਈ, ਇੱਕ ਵੱਡੀ ਰੈਲੀ ਕਰਾਂਗੇ, ਉਹ 'ਚ ਮੁੱਖ ਮੰਤਰੀ ਸਾਹਿਬ ਆ ਕੇ ਐਲਾਨ ਕਰਨਗੇ ਕਿ ਪੰਜਾਬ ਦੇ ਟਰੱਕ ਆਪਰੇਟਰਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਗਈਆਂ। ਤੇ ਸੋ ਇਹ ਅੱਜ ਫੈਸਲਾ ਹੋਇਆ ਸਾਡਾ। ਬਾਕੀ ਜਿਹੜਾ ਆਉਣ ਵਾਲੇ ਸਮੇਂ ਦੀ ਤਿਆਰੀ ਕਰਦੇ ਹਾਂ 18 ਤਰੀਕ ਦੀ। ਬਾਕੀ ਸਰਕਾਰ, ਅਸੀਂ ਚਾਹੁੰਦੇ ਹਾਂ ਸਰਕਾਰ ਗੱਲਬਾਤ ਨਾਲ ਮਸਲਾ ਹੱਲ ਕਰੇ, ਕਿਉਂਕਿ ਹਰ ਇੱਕ ਮਸਲੇ ਦਾ ਹੱਲ ਗੱਲਬਾਤ ਆ। ਅਸੀਂ ਕਿਸੇ ਦੀ ਖੱਜਲ ਖਰਾਬੀ ਨਹੀਂ ਚਾਹੁੰਦੇ। ਪਰ ਅੱਜ ਮੈਨੂੰ ਸਹੀ ਮਾਇਨੇ 'ਚ ਇਸ ਗੱਲ ਦਾ ਦੁੱਖ ਆ ਕਿ ਅੱਜ ਪੰਜਾਬ ਦੇ ਟਰੱਕ ਆਪਰੇਟਰ ਲੜਾਈ ਲੜਦੇ, ਲੜਾਈ ਪੰਜਾਬ ਦੀ ਆ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਚੁੱਪ ਕਿਉਂ? ਮੈਨੂੰ ਤੇ ਇਸ ਗੱਲ ਤੇ
ਪਰ ਤੁਹਾਡੇ ਸਾਥੀ ਕਹਿ ਰਹੇ ਸਾਡੀ ਗੱਲਬਾਤ ਚੱਲਦੀ ਪਈ ਉਹਨਾਂ ਨਾਲ, ਉਹ ਕਹਿੰਦੇ ਸਾਨੂੰ ਆਵਾਜ਼ ਮਾਰੋ, ਅਸੀਂ
ਨਹੀਂ, ਆਵਾਜ਼ ਮਾਰੋ ਆ ਜਾਣਗੇ, ਪਰ ਉਹਨਾਂ ਨੂੰ ਪੰਜਾਬ ਦੇ ਵਿੱਚ ਆਪਣੇ ਲੈਵਲ ਤੇ ਕਰਨਾ ਜਾਂ ਮੇਰੇ ਮਗਰ ਤਾਂ ਕਹਿੰਦੇ ਮੈਨੂੰ ਫੋਨ ਵੀ ਕਰਦੇ ਆ।
ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਜਥੇਬੰਦੀਆਂ?
ਪ੍ਰਧਾਨ ਸਾਹਿਬ, ਤੁਹਾਨੂੰ ਮਨਸ਼ਾ ਕੀ ਲੱਗਦੀ ਹੈ ਵੀ ਕੇਂਦਰ ਸਰਕਾਰ ਦੀ?
ਕੁਛ ਯੂਨੀਅਨ ਦੇ ਮੈਨੂੰ ਸਪੋਰਟ ਲਈ ਫੋਨ ਆ ਰਹੇ ਆ, ਪਰ ਮੈਂ ਕਹਿੰਦਾ ਕਿ ਆਪਣੇ ਲੈਵਲ ਤੇ ਆਪਾਂ ਰੈਲੀਆਂ ਕਰ ਰਹੇ, ਤੇ ਇਹ ਕਿਉਂਕਿ ਇਹ ਜਿਹੜਾ ਕਾਨੂੰਨ ਆ, ਇਹ ਪੰਜਾਬ ਦੇ ਟਰੈਕਟਰ ਵਾਲੇ ਜਿਹੜੇ ਟਰੈਕਟਰ ਆ, ਜਿਹੜੇ ਟਰੈਕਟਰ ਚਲਾਉਂਦੇ ਆ, ਉਹਦੇ ਵੀ ਖਿਲਾਫ ਆ, ਕਿਉਂਕਿ ਡਰਾਈਵਰ ਦੇ ਖਿਲਾਫ ਆ, ਟਰੱਕ ਆਪਰੇਟਰ ਦੇ ਖਿਲਾਫ ਥੋੜ੍ਹੀ ਆ ਇਹ ਕਾਨੂੰਨ। ਪਤਾ ਨਹੀਂ ਪੰਜਾਬ ਦੇ ਲੋਕ ਜਾਂ ਇੰਡੀਆ ਦੇ ਲੋਕ ਇਸ ਗੱਲ ਨੂੰ ਕਿਉਂ ਨਹੀਂ ਸਮਝਦੇ। ਇਹ ਸਮਝਦੇ ਆ ਕਿ ਇਹ ਟਰੱਕਾਂ ਦਾ ਕਾਨੂੰਨ ਹੈ, ਟਰੱਕਾਂ ਦੇ ਖਿਲਾਫ ਹੈ।
ਜਦੋਂ ਆਲ ਇੰਡੀਆ ਦੀ ਗੱਲ ਹੁੰਦੀ ਹੈ ਤੇ ਆਲ ਇੰਡੀਆ ਲੈਵਲ ਦੇ ਉੱਤੇ ਕੱਲ ਗ੍ਰਹਿ ਸਕੱਤਰ ਨਾਲ ਵੀ ਗੱਲ ਕੀਤੀ ਜਾਂਦੀ ਹੈ, ਪਰ ਉਹਦੇ ਵਿੱਚ ਤਾਂ ਕਹਿ ਦਿੱਤਾ ਗਿਆ ਕਿ ਅਸੀਂ ਮਿਲ ਬੈਠ ਕੇ ਮੀਟਿੰਗ ਕਰ ਲਾਂਗੇ, ਮੁੜ ਕੇ ਆਪਾਂ ਰੱਦ ਕਰ ਦਾਂਗੇ ਜੇ ਕਰਨੇ ਹੋਣਗੇ ਤਾਂ।
ਦੇਖੋ, ਪਹਿਲੀ ਗੱਲ ਤਾਂ ਮੈਂ ਆਲ ਇੰਡੀਆ ਮੋਟਰ ਕਾਂਗਰਸ ਦਾ ਨਾ ਮੈਂ ਹਿੱਸਾ ਹੈਗਾ ਆ, ਨਾ ਮੇਰਾ ਉਹਦੇ ਨਾਲ ਕੋਈ ਲੈਣਾ ਦੇਣਾ ਆ। ਉਹ ਜਿਹੜਾ ਉਹਦਾ ਪ੍ਰਧਾਨ ਆ, ਜਿਹੜਾ ਉਹਦਾ ਪ੍ਰਧਾਨ ਕੱਲ੍ਹ ਬਲ ਬਿਆਨ ਦੇ ਰਿਹਾ ਸੀ, 1000 ਕਰੋੜ ਦਾ ਬੈਕ ਸਕੈਂਡਲ ਦਾ ਪਰਚਾ ਉਹਦੇ ਤੇ ਮਹਾਰਾਸ਼ਟਰ ਵਿੱਚ, ਉਹਨੇ ਤਾਂ ਆਪਣਾ ਚੰਮ ਬਚਾਉਣਾ ਆ, ਉਹਨਾਂ ਨੂੰ ਲੋੜ ਹੈ। ਮੈਨੂੰ ਕਿਸੇ ਦੀ ਕੋਈ ਡਰਨ ਵਾਲੀ ਲੋੜ ਨਹੀਂ ਹੈਗੀ। ਪੰਜਾਬ ਦੇ ਟਰੱਕ ਆਪਰੇਟਰਾਂ ਦੇ ਨਾਲ ਲੜਾਈ ਲੜੂੰਗਾ, ਪੰਜਾਬ ਦੇ ਲੋਕ ਸਾਡੇ ਨਾਲ ਆ, ਉਹ ਜਿੱਦਣ ਜ਼ਰੂਰਤ ਪੈ ਗਈ ਦਿਖਾਵਾਂਗੇ। ਇਹ ਤਾਂ ਰਾਤੀ ਮੈਂ 6:30 ਵਜੇ ਮੋਗੇ ਤੋਂ ਧਰਨਾ ਲਾ ਕੇ ਆ ਰਿਹਾ ਸੀ। ਮੋਗੇ ਤੋਂ ਸਾਡੇ ਪ੍ਰਧਾਨ ਤੂਰ ਸਾਹਿਬ ਵੀ ਆ, ਬਾਕੀ ਸਾਰੇ ਵਿਚਾਰੇ ਸਾਥੀ ਮੇਰੇ ਆਏ ਆ, ਤੇ ਮੈਂ ਇੱਕ ਵੀਡੀਓ ਪਾਤੀ, ਮੇਰੇ ਤੋਂ ਫੋਨ ਵੀ ਨਹੀਂ ਕਰ ਹੋਏ, ਤੇ ਹੱਲੇ ਕਈ ਲੋਕ ਪਿੱਛੇ ਮੁੜ ਕੇ ਗਏ ਜਦੋਂ ਪਤਾ ਲੱਗਾ ਵੀ ਮੈਂ ਮਨਾ ਕਰਤਾ ਵੀ ਨਾ ਆਵੋ। ਕਿਸੇ ਦਿਨ ਸਮਾਂ ਆਉਣ ਦਿਓ, ਦਿਖਾਵਾਂਗੇ।
ਅੱਛਾ, ਪੁਲਿਸ ਵੱਲੋਂ ਤੁਹਾਨੂੰ ਉੱਥੋਂ ਲਿਜਾਇਆ ਕਿਉਂ ਜਾਂਦਾ ਹੈ? ਕਾਰਨ ਕੀ ਦੱਸਿਆ ਜਾਂਦਾ ਹੈ ਜਦੋਂ ਪੁਲਿਸ ਤੁਹਾਨੂੰ ਇੱਥੇ ਲੈ ਕੇ ਆਉਂਦੀ ਹੈ? ਰੀਜ਼ਨ ਕੀ ਦੱਸਿਆ ਜਾਂਦਾ?
ਪੁਲਿਸ ਕਹਿੰਦੀ ਕਿ ਅਸੀਂ ਉੱਥੇ ਨਹੀਂ ਜਾਣ ਦੇਣਾ, ਉਹਦੇ ਜਾਣ ਨਾਲ ਸਾਡਾ ਮਾਹੌਲ ਖਰਾਬ ਹੋਊਗਾ ਇੱਥੇ ਦਾ, ਵੀ ਅਸੀਂ ਆਪਣੀ ਇਹਨੂੰ ਲਾਅ ਆਰਡਰ ਨੂੰ ਦੇਖਦੇ ਹੋਏ ਤੈਨੂੰ ਅਰੈਸਟ ਕੀਤਾ ਹੈ, ਪਰ ਉਹ ਨਜ਼ਰਬੰਦ ਕੀਤਾ ਹੈ ਤੇ ਮੀਟਿੰਗ ਦੇ ਕਰਕੇ ਹੱਲ ਕਰ ਲਵਾਂਗੇ। ਤੇ ਸੋ
ਇਹ ਕਾਨੂੰਨ ਜੀ ਹਰੇਕ ਡਰਾਈਵਰ ਤੇ ਢੁਕਦਾ ਹੈ। ਮੰਨ ਲਓ ਹਰੇਕ ਡਰਾਈਵਰ ਨੂੰ ਇਹ ਮਤਲਬ ਖਦਸ਼ਾ ਦੇਖ ਰਿਹਾ ਵੀ ਸਾਡੇ ਤੇ ਇਹ ਢੁਕੂਗਾ ਤਾਂ ਸਾਨੂੰ ਸਜ਼ਾ ਹੋਊਗੀ। ਉਹਨਾਂ ਡਰਾਈਵਰਾਂ ਬਾਰੇ ਕੀ ਖਿਆਲ ਹੈ ਜਿਹੜੇ ਪੈਟਰੋਲ ਡੀਜ਼ਲ ਦੇ ਟੈਂਕ ਲੈ ਕੇ ਪੈਟਰੋਲ ਪੰਪਾਂ ਤੱਕ ਪਹੁੰਚ ਰਹੇ ਨੇ ਜੀ?
ਕੁਛ ਗਦਾਰ ਲੋਕ ਜਿਹੜੇ ਗਦਾਰੀ ਕਰਦੇ ਆ, ਆਪਣੀ ਆਪਣੀ ਧੜੇਬੰਦੀ ਨਾਲ, ਜਥੇਬੰਦੀ ਨਾਲ ਗਦਾਰੀ ਕਰਦੇ ਹੋ, ਚੱਲੀ ਜਾਂਦਾ ਯਾਰ ਸਿਸਟਮ। ਜੇ ਸਾਰਾ ਕੁਝ ਠੀਕ ਹੋਵੇ ਤਾਂ ਸਾਰਾ ਕੁਝ ਠੀਕ ਨਾ ਹੋ ਜਾਵੇ, ਕੋਈ ਗੱਲ ਨਹੀਂ ਉਹਨਾਂ ਦਾ।
ਤੁਹਾਡੀ ਕਿਸਾਨਾਂ ਨਾਲ ਕੋਈ ਨਾਰਾਜ਼ਗੀ ਹੈ ਹੁਣ?
ਮੇਰੀ ਕੋਈ ਨਾਰਾਜ਼ਗੀ ਨਹੀਂ, ਕਿਸੇ ਨਾਲ ਵੀ ਨਾਰਾਜ਼ਗੀ, ਮੇਰੇ ਪੰਜਾਬ ਦੇ ਕਿਸੇ ਨਾਲ ਨਾਰਾਜ਼ਗੀ ਨਹੀਂ। ਪੀੜਾ ਹੈ ਇਸ ਗੱਲ ਦੀ ਵੀ ਅਸੀਂ ਕਿਸਾਨਾਂ ਲਈ, ਅਸੀਂ ਕਿਸਾਨਾਂ ਦੇ ਪੁੱਤ ਹਾਂ। ਆਹ ਸਾਰੇ ਪੁੱਛ ਲਓ ਕਿਹੜਾ ਨਹੀਂ ਅੰਦੋਲਨ 'ਚ ਗਿਆ, ਪਰ ਕਿਸਾਨ ਬੋਲਦੇ ਕਿਉਂ ਨਹੀਂ? ਟਰੈਕਟਰ ਦਾ ਡਰਾਈਵਰ ਵੀ ਡਰਾਈਵਰ ਆ, ਕਾਰ ਦਾ ਡਰਾਈਵਰ ਵੀ ਡਰਾਈਵਰ, ਕਿਸਾਨ ਵੀ ਡਰਾਈਵਰ ਆ, ਉਹ ਤੇ ਗੱਲ ਕਿਉਂ ਨਹੀਂ ਕਰਦੇ? ਮੈਨੂੰ ਇਸ ਗੱਲ ਦਾ ਦੁੱਖ ਆ, ਹੋਰ ਕੋਈ ਮੈਨੂੰ ਕੋਈ ਕਿਸਾਨਾਂ ਨਾਲ ਨਾਰਾਜ਼ਗੀ ਨਹੀਂ ਹੈ। ਬਹੁਤ ਜਥੇਬੰਦੀਆਂ ਨਾਲ ਆਉਣ ਨੂੰ ਵੀ ਕਹਿੰਦੀਆਂ, ਪਰ ਮੈਨੂੰ ਇਸ ਗੱਲ ਦਾ ਦੁੱਖ ਜਿਹੜਾ ਹੈਗਾ ਹੈਗਾ ਯਾਰ ਕਰਦਾ, ਮੇਰੀ ਇੱਕ ਆਦਤ ਹੈ, ਜੋ ਸੱਚ ਆ ਮੈਂ ਕਹਿੰਦਾ ਆ, ਜਿਹੜੀ ਗੱਲ ਦਾ ਦੁੱਖ ਆ ਦੁੱਖ ਆ। ਪੰਜਾਬ ਦੇ ਅੱਜ ਲੋਕਾਂ ਨੂੰ ਚਾਹੀਦਾ ਤਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਮੈਂ, ਟਰੱਕਾਂ ਦੀ ਤਾਂ ਗੱਲ ਹੀ ਨਹੀਂ ਕਰਦਾ, ਪਰ ਪੰਜਾਬ ਦੇ ਲੋਕ ਟਰੱਕ ਆਪਰੇਟਰਾਂ ਨੂੰ ਗਾਲਾਂ ਕੱਢਦੇ ਆ, ਕੀ ਕਹਿੰਦੇ ਇਹਨਾਂ ਨੇ ਗੰਦ ਪਾਇਆ।
ਜੇ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਮੰਗ ਜਿਹੜੀ ਨਾ ਮੰਨੀ ਤਾਂ ਕਿਸਾਨਾਂ ਵਾਂਗ ਦਿੱਲੀ ਜਾ ਵੜੂਗੇ?
ਨਹੀਂ, ਪਹਿਲਾਂ ਪੰਜਾਬ ਨਾਲ ਲੜੂੰਗਾ, ਫਿਰ ਜੇ ਪੰਜਾਬ ਦੇ ਮਸਲੇ ਹੋ ਗਏ ਫਿਰ ਦਿੱਲੀ ਵੀ ਜਾਵਾਂਗੇ, ਕੋਈ ਗੱਲ ਨੀ, ਦਿੱਲੀ ਦੂਰ ਥੋੜੀ ਸਾਡੇ ਤੋਂ। ਗੁਰੂ ਗੋਬਿੰਦ ਸਿੰਘ ਜੀ।
32 ਕਿਸਾਨ ਜਥੇਬੰਦੀਆਂ ਦੇ ਵਿੱਚ ਕੋਈ ਕਿਸਾਨ ਜਥੇਬੰਦੀ ਅਜਿਹੀ ਹੈ ਜਿਨ੍ਹਾਂ ਦਾ ਤੁਹਾਨੂੰ ਹੈਪੀ ਸੰਧੂ ਨੂੰ ਕਾਲ ਆਈ ਹੋਵੇ, ਭਾਈ ਅਸੀਂ ਤੁਹਾਡੀ ਹਮਾਇਤ ਦੇ ਵਿੱਚ ਆਏ ਹਾਂ?
ਬਹੁਤ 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 ਕਿਸਾਨ ਬੰਦੇ, ਲੋਕਲ ਪ੍ਰਧਾਨਾਂ ਸਾਹਿਬਾਨਾਂ ਦੇ ਬਹੁਤ ਦੇ ਫੋਨ ਆਏ, ਮੈਂ ਐਵੇਂ ਨਹੀਂ ਕਹੂੰਗਾ, ਪਰ ਬਹੁਤੇ ਜਿਹੜੇ ਵੱਡੇ ਲੀਡਰ ਆ, ਕਿਸੇ ਚਾਹੀਦਾ ਤਾਂ ਆਪਣੇ ਵੀ ਹੱਕ ਦੇ, ਉਹ ਵੀ ਤਾਂ ਕਿਸਾਨਾਂ ਨੂੰ ਵੀ ਤਾਂ ਨਾਲ, ਜੇ ਕੱਲ ਪਰਸੋਂ ਜੰਡਿਆਲੇ ਰੈਲੀ ਕੀਤੀ ਆ, ਉਹਦੇ 'ਚ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਸੀ ਵੀ ਅਸੀਂ ਇਸ ਕਾਨੂੰਨ ਦੇ ਖਿਲਾਫ ਆ।
ਮਤਲਬ ਆਪਣੇ ਬਿਹਾਫ ਤੇ ਕੁਝ ਨਹੀਂ ਕਰਦੇ ਪਏ।
ਕਿਸੇ ਨੇ
ਹੈਪੀ ਸਾਹਿਬ, ਇੱਕ ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ, ਕਿਉਂਕਿ ਪੰਜਾਬ ਦੇ ਵਿੱਚ ਕੱਲ ਤੱਕ ਜਿਹੜਾ ਹਾਲਾਤ ਸੀਗੇ ਪੈਟਰੋਲ ਪੰਪਾਂ ਦੇ ਡਰਾਈਵਰਾਂ ਨੂੰ ਲੈ ਕੇ, ਉਹਨਾਂ ਨੇ ਇਹ ਐਲਾਨ ਕਰਤਾ ਸੀ ਜਲੰਧਰੋਂ ਕਿ ਆਪਾਂ ਚਲਾ ਦੇਵਾਂਗੇ, ਸਾਨੂੰ 30 ਦਿਨ ਦਾ ਸਮਾਂ ਦਿੱਤਾ, ਇੱਥੇ ਵੀ ਗੱਲਬਾਤ ਹੋਈ। ਹੁਣ ਉਸ ਤੋਂ ਬਾਅਦ ਇਦਾਂ ਦੇ ਹਾਲਾਤ ਦੁਬਾਰਾ ਬਣ ਸਕਦੇ ਜੀ?
ਬਣ ਸਕਦੇ, ਕਿਉਂ ਨਹੀਂ ਬਣ ਸਕਦੇ? ਅਸੀਂ ਤਾਂ ਸਟ੍ਰਾਈਕ ਤੇ ਹੈਗੇ, ਸਟ੍ਰਾਈਕ ਤੇ ਰਹਿਣਾ ਸੀ, ਆਪਣਾ ਕੰਮਕਾਰ ਬੰਦ ਛੱਡਿਆ ਹੋਇਆ, ਬੰਦ ਕੀਤਾ ਹੋਇਆ, ਅੱਜ ਤੋਂ ਐਲਾਨ ਕੀਤਾ ਹੋਇਆ ਸਟ੍ਰਾਈਕ ਤੇ ਲਾਵਾਂਗੇ ਜਦੋਂ ਤੱਕ ਸਾਡਾ ਫੈਸਲਾ ਨਹੀਂ ਹੁੰਦਾ, ਸੈਂਟਰ ਸਰਕਾਰ ਨਹੀਂ ਛੱਡਦੀ। ਉਹਦੀਆਂ ਸਪੈਸ਼ਲਾਂ ਜਿਹੜੀਆਂ ਜਾਂਦੀਆਂ, ਅਨਾਜ ਦੀ ਢੋਆ ਢਵਾਈ ਹੁੰਦੀ, ਉਹ ਬੰਦ ਕਰ ਦਿੱਤੀਆਂ ਗਈਆਂ ਆ।
ਇਹ ਤੁਹਾਡੀ ਲੜਾਈ ਜੀ ਕੇਂਦਰ ਸਰਕਾਰ ਦੇ ਨਾਲ ਹੈ। ਜਦੋਂ ਆਪਾਂ ਖੇਤੀ ਕਾਨੂੰਨ ਦੀ ਗੱਲ ਕਰ ਲਈਏ, ਜਦੋਂ ਖੇਤੀ ਕਾਨੂੰਨ ਬਣਾਏ ਜਾਂਦੇ ਨੇ ਤਾਂ ਲੋਕਾਂ ਵੱਲੋਂ ਵਿਰੋਧ ਕੀਤਾ ਜਾਂਦਾ ਵੀ ਭਾਈ ਇਹ ਰੱਦ ਹੋਣੇ ਚਾਹੀਦੇ, ਕੇਂਦਰ ਦਾ ਵਿਰੋਧ ਕੀਤਾ ਜਾਂਦਾ ਹੈ।
ਕੇਂਦਰ ਦਾ ਵਿਰੋਧ।
ਫਿਰ ਹੁਣ ਕਿਸਾਨ ਜਥੇਬੰਦੀਆਂ ਜਾਂ ਵੱਖੋ ਵੱਖਰੇ ਵਰਗਾਂ ਵੱਲੋਂ ਤੁਹਾਡਾ ਸਹਿਯੋਗ ਕਿਉਂ ਨਹੀਂ ਕੀਤਾ ਜਾ ਰਿਹਾ ਜੀ?
ਯਾਰ ਇਹ ਤਾਂ ਮੈਂ ਕਹਿੰਦਾ ਇਸੇ ਗੱਲ ਦਾ ਤਾਂ ਰੋਣਾ, ਇਸੇ ਗੱਲ ਦੀ ਤਾਂ ਪੀੜਾ ਆ ਵੀ ਕਿਉਂ ਨਹੀਂ ਹੋ ਰਿਹਾ। ਅੱਜ ਵੱਡੀ ਤਾਦਾਦ ਦੇ ਵਿੱਚ ਕਿਸਾਨ, ਅਸੀਂ ਜਦੋਂ ਅੰਦੋਲਨ ਸੀ, ਮੈਂ ਵੀ ਘੱਟੋ ਘੱਟ 10 ਵਾਰੀ ਗਿਆ ਇੱਥੇ ਸ਼ਹਿਰ, ਮੇਰੀ ਫੇਸਬੁੱਕ ਤੇ ਚੈੱਕ ਕਰ ਲਓ, ਘੱਟੋ ਘੱਟ 10 ਪ੍ਰੋਗਰਾਮ ਕੀਤੇ, ਮੰਤਰੀਆਂ ਦੇ ਘਰ ਘੇਰੇ, ਟਰੈਕਟਰਾਂ ਦੇ ਰੋਡ ਸ਼ੋਅ ਕੱਢੇ, ਕਿੰਨਾ ਕੁਛ। ਅਸੀਂ ਕਿਸੇ ਦੇ ਅਹਿਸਾਨ ਥੋੜ੍ਹੀ ਕੀਤਾ, ਅਸੀਂ ਵੀ ਕਿਸਾਨਾਂ ਦੇ ਪੁੱਤ ਆ।
ਪਰ ਸੰਧੂ ਸਾਹਿਬ, ਗੱਲ ਇਹ ਵੀ ਆ ਕਿ ਜੇ ਇਹ ਵਿਰੋਧ ਕੇਂਦਰ ਦਾ ਹੈਗਾ, ਕੇਂਦਰ ਤੱਕ ਦਾ ਹੈਗਾ, ਤੇ ਫਿਰ ਸੂਬੇ ਪੱਧਰ ਦੇ ਉੱਤੇ ਕਿਉਂ ਇੰਨਾ ਮਿਨਸ ਕ੍ਰੀਏਟ ਕੀਤਾ ਜਾ ਰਿਹਾ?
ਸੂਬੇ ਦੀਆਂ ਮੰਗਾਂ ਆ, ਸੂਬੇ 'ਚ ਰਹਿੰਦਾ, ਮੈਂ ਕਿਉਂ ਦਿੱਲੀ ਜਾ ਕੇ ਲੜਾਂ? ਮੈਂ ਪੰਜਾਬ 'ਚ ਰਹਿੰਦਾ, ਪੰਜਾਬ
ਪਰ ਇਹਨੂੰ ਕੱਟਣ ਵਾਲੇ ਕੇਂਦਰ ਸਰਕਾਰ ਹੈ, ਇਹ ਕੇਂਦਰੀ ਕਾਨੂੰਨ ਹੈਗੇ ਨੇ ਜੀ।
ਇਹਨੂੰ ਨਹੀਂ, ਕੇਂਦਰੀ ਸਰਕਾਰ ਹੈ ਤਾਂ ਕੇਂਦਰੀ ਸਰਕਾਰ ਹੁਣ ਦਿੱਲੀ ਜਾ ਕੇ ਥੋੜ੍ਹੀ ਬਹਿ ਜਾਣਾ ਆ। ਮੈਂ ਇੱਥੇ ਦਿੱਲੀ ਜੰਮੂ, ਜਿਹੜਾ ਦਿੱਲੀ ਜੰਮੂ ਹਾਈਵੇ ਇਹ ਬੰਦ ਕਰਨਾ 18 ਤਰੀਕ ਤੱਕ, ਦੇਖੂੰਗਾ ਜੇ ਨਹੀਂ ਕੀਤੀ ਸਰਕਾਰ ਨੇ ਨਾ।
ਜੇ ਮੰਨ ਲਓ ਹੁਣ ਤੁਸੀਂ ਮੰਨ ਲਓ ਐ ਇਕੱਠ ਰੱਖ ਰਹੇ ਹੋ, ਜਿਵੇਂ ਹੁਣ ਜਲੰਧਰ ਪਹੁੰਚੇ ਹੋ, ਹੋਰ ਵੀ ਤੁਸੀਂ ਜ਼ਿਲ੍ਹਿਆਂ 'ਚ ਜਾਓਗੇ, ਇਸ ਤਰ੍ਹਾਂ ਦੇ ਇਕੱਠ ਰੱਖਣ ਨਾਲ ਤੁਹਾਨੂੰ ਲੱਗਦਾ ਕੇਂਦਰ ਸਰਕਾਰ ਤੱਕ ਤੁਹਾਡੀ ਆਵਾਜ਼ ਪਹੁੰਚੂਗੀ?
ਮੈਂ ਜਾਣਾ ਪਹੁੰਚੂ। ਕੱਲ ਮੋਗੇ ਹਾਈਵੇ ਬੰਦ ਕਰਕੇ ਆ, ਜੇ ਮੋਗਾ ਫਿਰੋਜ਼ਪੁਰ ਹਾਈਵੇ 2 ਘੰਟੇ ਲਈ ਬੰਦ ਕੀਤਾ, ਉਸ ਤੋਂ ਪਹਿਲਾਂ ਫਰੀਦਕੋਟ ਬੰਦ ਕੀਤਾ। ਅੱਜ ਮੇਰਾ ਜੀਰੇ ਦਾ ਜਾਣ ਦਾ ਪ੍ਰੋਗਰਾਮ ਫਿਰੋਜ਼ਪੁਰ ਤੇ ਫਾਜ਼ਿਲਕਾ ਜ਼ਿਲ੍ਹਿਆਂ ਦਾ ਸੀ। ਚਲੋ ਇਸ ਕੰਮ ਦੇ ਵਿੱਚ ਥੋੜਾ ਇੱਧਰ ਦਾ ਕਰਕੇ ਮੈਨੂੰ ਕੈਂਸਲ ਕਰਨਾ ਪਿਆ। ਆਉਣ ਵਾਲੇ ਸਮੇਂ 'ਚ ਕਰਾਂਗੇ, ਪੂਰਾ ਪੰਜਾਬ ਦਾ ਦੌਰਾ ਕਰ ਤਿਆਰੀ ਕਰ ਰਹੇ ਹਾਂ।
ਉਹਨਾਂ ਲੋਕਾਂ ਬਾਰੇ ਕੀ ਖਿਆਲ ਹੈ ਜਿਹੜੇ ਕਹਿੰਦੇ ਭਾਈ ਇਹ ਲੜਾਈ ਇਕੱਲੀ ਡਰਾਈਵਰਾਂ ਦੀ ਆ, ਸਾਡਾ ਇਹਨਾਂ ਨਾਲ ਕੀ ਲੈਣਾ ਦੇਣਾ? ਉਹਨਾਂ ਲੋਕਾਂ ਬਾਰੇ ਕੀ ਕਹੋਗੇ ਤੁਸੀਂ?
ਯਾਰ ਉਹ ਆਪਣੇ ਘਰ ਰਾਜੀ, ਸਾਨੂੰ ਕੋਈ ਫਰਕ ਨਹੀਂ ਨਾ ਮੈਨੂੰ। ਮੈਂ ਤਾਂ ਚਲੋ ਫਿਰ ਵੀ ਸਹਿਯੋਗ ਦੀ ਲੋੜ ਆ, ਪਰ ਕੋਈ ਚੱਕਰ ਨਹੀਂ, ਪੰਜਾਬ ਦੇ ਟਰੱਕ ਆਪਰੇਟਰ ਆਪਣੀ ਲੜਾਈ ਆਪ ਲੜਨਗੇ, ਕਿਸੇ ਸਾਨੂੰ ਐਨੀ ਵੀ ਸਾਨੂੰ।
ਪਰ ਲੋਕਾਂ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਲੋਕੀ ਕਹਿੰਦੇ ਕਿ ਸੈਂਟਰ ਦੀ ਲੜਾਈ ਹੈ, ਸਰਕਾਰਾਂ ਦੀ ਲੜਾਈ ਹੈ, ਇਹਦੇ 'ਚ ਆਮ ਪਬਲਿਕ ਦਾ ਕੀ ਦੋਸ਼ ਹੈਗਾ?
ਅਸੀਂ ਪਬਲਿਕ ਨੂੰ ਕੁਝ ਕਹਿੰਦੇ ਨਹੀਂ ਹੈਗੇ।
ਤੁਸੀਂ ਪਬਲਿਕ ਤੋਂ ਸਪੋਰਟ ਮੰਗੀ ਹੈ ਕਿ ਵੀ ਤੁਸੀਂ ਸਾਡਾ ਸਪੋਰਟ ਕਰੋ, ਕਿਉਂਕਿ ਪਬਲਿਕ ਸਭ ਤੋਂ ਜ਼ਿਆਦਾ ਖੱਜਲ ਹੋ ਰਹੀ ਹੈ।
ਮੈਂ ਤਾਂ ਮੰਗ ਹੱਥ ਜੋੜ ਕੇ ਬੇਨਤੀ ਅਖਬਾਰਾਂ 'ਚ ਕਰ ਚੁੱਕਾ, ਸਾਰਿਆਂ ਨੂੰ ਕਰ ਚੁੱਕਾ, ਆਓ ਪੰਜਾਬ ਦੇ ਲੋਕੋ ਇਕੱਠੇ ਹੋਈਏ। ਪੰਜਾਬ ਦੀ ਲੜਾਈ ਆ, ਇੰਡੀਆ ਦੀ ਲੜਾਈ ਇੰਡੀਆ ਲੈਵਲ ਤੇ ਲੜੀ ਜਾਣੀ ਆ। ਅਸੀਂ ਪੰਜਾਬੀ ਆ, ਸਾਡੀਆਂ ਜੇ ਸਾਡੀ ਆਬਾਦੀ 2%, ਕੁਰਬਾਨੀਆਂ ਸਾਡੀਆਂ 92%। ਦੇਸ਼ ਕਿਹਨੇ ਯਾਦ ਕਰਾਇਆ? ਸ਼ਹੀਦ ਭਗਤ ਸਿੰਘ ਨੇ। ਕਿੱਥੋਂ ਤੋਂ ਜੰਮੇ? ਦੁਆਬੇ ਦੇ ਜੰਮੇ ਹੋਏ ਆ ਨਾ। ਤੇ ਜੇ ਦੁਆਬੇ ਦੇ ਪੰਜਾਬ ਦੇ ਲੋਕ ਜੁਝਾਰੂ ਲੋਕ ਆ, ਮੋਦੀ।
ਸੰਧੂ ਭਾਈ, ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਹੈ, ਡਰਾਈਵਰ ਹੈ, ਉਹ ਵੀ ਮੰਗ ਪੱਤਰ ਲੈ ਕੇ ਆਏ ਡੀਸੀ ਨੂੰ ਤੇ ਕਮਿਸ਼ਨਰ ਨੂੰ ਸਾਡੇ ਸਮਰਥਨ ਦੇ ਵਿੱਚ।
ਪਰ ਬਾਈ
ਕਿੱਦਾਂ
ਯਾਰ ਮੈਂ ਇੱਕ ਗੱਲ ਕਹਾਂ ਨਾ, ਮੈਂ ਜਿਹੜੀ ਗੱਲ ਤੋਂ ਮੈਨੂੰ ਦੁੱਖ ਆ, ਉਦੋਂ ਦਾ ਇਹ ਰੋਣਾ ਰੋਣਾ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਟਰੱਕ ਡਰਾਈਵਰ ਹੀ ਕਿਉਂ ਕਰਨ, ਬਾਕੀਆਂ ਦੀ ਕੀ ਪ੍ਰੋਬਲਮ? ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕੋਈ ਗਲਤ ਨਾ ਲੈਣਾ।
ਡਰਾਈਵਰ ਦੇ ਕੇ ਆਏ ਆ।
ਨਹੀਂ ਨਹੀਂ, ਮੇਰੀ ਗੱਲ ਦਾ ਗੁੱਸਾ ਨਾ ਕਰਨਾ। ਤੁਸੀਂ ਕਾਰਾਂ 'ਤੇ ਚਲਾਉਂਦੇ ਆ ਜਾਂ ਮੋਟਰਸਾਈਕਲ ਚਲਾਉਂਦੇ ਆ, ਤੁਸੀਂ ਵੀ ਡਰਾਈਵਰ ਗਿਣੇ ਜਾਂਦੇ ਆ। ਸੇਮ ਰੂਲ ਪੁਲਿਸ ਉੱਤੇ ਵੀ ਸੇਮ ਆ। ਪੁਲਿਸ ਮੈਨੂੰ ਲੈ ਕੇ ਆਈ, ਮੈਂ ਕਿਹਾ ਭਾਈ ਸਾਹਿਬ ਜਿਹੜੇ ਗੱਡੀ ਚਲਾ ਰਹੇ ਸਰਦਾਰ ਜੀ, ਆਪਾਂ ਨਾ ਤੁਹਾਡੇ ਤੇ ਪਰਚਾ ਰਜਿਸਟਰਡ ਹੋ ਗਿਆ, ਨੌਕਰੀ ਵੀ ਜਾਣੀ ਆ, 10 ਸਾਲ ਸਜ਼ਾ ਵੀ ਹੋਣੀ ਆ, 10 ਲੱਖ ਜੁਰਮਾਨਾ ਵੀ ਹੋਣਾ, ਇਹ ਤਾਂ ਉਹਨਾਂ ਤੇ ਵੀ ਲਾਗੂ ਆ।
ਤੁਸੀਂ ਆਮ ਲੋਕਾਂ ਦੀ ਗੱਲ ਕੀਤੀ ਵੀ ਆਮ ਲੋਕ ਵੀ ਖੜਦੇ ਪਏ, ਪਰ ਕੱਲ ਜਦੋਂ ਪੈਟਰੋਲ ਦਾ ਜਾਂ ਡੀਜ਼ਲ ਦਾ ਰੌਲਾ ਪਿਆ, ਉਹਨਾਂ ਨੂੰ ਆਪਣੇ ਹੱਥਾਂ ਪੈਰਾਂ ਦੀ ਪੈ ਗਈ ਸੀ ਵੀ ਅਸੀਂ ਕੈਨੀਆਂ ਭਰ ਲਈਏ, ਸਾਰਾ ਕੁਝ ਭਰ ਲਈਏ, ਪੈਟਰੋਲ ਸਾਡੇ ਕੋਲ ਆ ਜਾਵੇ ਤੇ ਡਰਾਈਵਰ ਜਾਣ ਢੱਡੇ ਖੂਹ 'ਚ।
ਇਹੀ ਤਾਂ ਫਿਤਰਤ ਹੈ ਪੰਜਾਬ ਦੀ। ਕੁਝ ਲੋਕ ਵਿੱਚ ਗਦਾਰ ਲੋਕ ਹੈਗੇ, ਮੈਂ ਤਾਂ ਗਦਾਰ ਕਹੂੰਗਾ ਜਿਹੜੇ ਇਦਾਂ ਦਾ ਕੰਮ ਕਰਦੇ, ਜਿਹੜੇ ਪੰਜਾਬ ਨਾਲ ਨਹੀਂ ਖੜਦੇ, ਪੰਜਾਬ ਦੀ ਲੜਾਈ ਨਹੀਂ ਲੜਦੀ, ਉਹ ਮੈਂ ਗਦਾਰ ਕਹਿੰਦਾ। ਜਿਹਨੇ ਜੋ ਪਰਚਾ ਕਰਨਾ, ਜਿਹਨੇ ਜੋ ਕਹਿਣਾ ਕਵੇ, ਮੈਂ ਸੱਚ ਨੂੰ ਕਹੂੰਗਾ, ਕਹਿੰਦਾ ਰਹੂੰਗਾ। ਟਰੱਕ ਦੀ ਲੜਾਈ ਲੜਦਾ ਆ, ਲੜਦਾ ਰਹੂੰ। ਪੰਜਾਬ ਦੇ ਹਿੱਤਾਂ ਦੀ ਲੜਾਈ ਲੜਨੀ ਆ, ਲੜਨੀ ਲੜਨੀ ਆ।
ਪ੍ਰਧਾਨ ਸਾਹਿਬ, ਵਿਰੋਧੀ ਧਿਰਾਂ ਬਾਰੇ ਕੀ ਖਿਆਲ ਹੈ? ਚਾਹੇ ਆਪਾਂ ਬੀਜੇਪੀ ਦੀ ਗੱਲ ਕਰ ਲਈਏ, ਭਾਰਤੀ ਜਨਤਾ ਪਾਰਟੀ ਵੱਲੋਂ ਕਾਨੂੰਨ ਬਣਾਇਆ ਜਾਂਦਾ ਹੈ, ਵਿਰੋਧੀ ਧਿਰਾਂ ਬਾਰੇ ਕੀ ਖਿਆਲ ਹੈ? ਕਿਉਂ ਉਹਨਾਂ ਵੱਲੋਂ ਚੁੱਪ ਕਿਉਂ ਧਾਰੀ ਹੋਈ ਹੈ ਜੀ?
ਪਹਿਲਾਂ ਤਾਂ ਮੈਂ ਬੀਜੇਪੀ ਦੀ ਗੱਲ ਕਰਾਂ, ਅੱਜ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਹੰਕਾਰੀ ਰਾਜਾ ਸੀ ਨਾ, ਬੈਠਾ ਸੀ ਨਾ, ਇਹਨੇ ਦੋਨਾਂ ਨੇ ਰਲ ਕੇ ਯੂਨੀਅਨ ਤੋੜੀਆਂ ਪੰਜਾਬ ਦੀਆਂ। ਯੂਨੀਅਨ ਤੋੜਨ ਤੋਂ ਬਾਅਦ ਅਬੋਹਰ ਦੇ ਵਿੱਚ ਜਾਖੜ ਨੇ ਯੂਨੀਅਨ ਤਾਲਾ ਲਵਾਇਆ। ਮੈਂ ਕਿਸੇ ਨੂੰ ਭੁੱਲਦਾ ਨਹੀਂ ਹੈਗਾ, ਪਰ ਕੈਪਟਨ ਦਾ ਕੀ ਬਣਿਆ ਅੱਜ? ਮਤਲਬ ਬੰਦੇ ਦੇਖਿਆ ਜਾਵੇ ਕੁੱਤਾ ਨਹੀਂ ਉਹਦੇ ਘਰ ਜਾਂਦਾ, ਤੇ ਬਣਨਾ ਜਾਖੜ ਦਾ ਵੀ ਕੀ ਆ? ਆਵੇ ਜਾਖੜ ਜਿੱਦਾਂ ਜਲੰਧਰ ਆਇਆ, ਦੱਸਿਓ ਜੇ ਨਾ ਕਰਾ ਕੀਤਾ ਤਾਂ ਕਹਿ ਦਿਓ। ਮੈਂ ਮੰਤਰੀ ਦਾ, ਜਿਹੜੇ ਕਾਨੂੰਨ ਮੰਤਰੀ ਰਾਮਪਾਲ ਜੀ ਮੇਘੇ ਵਾਲਾ ਗਿਆ, ਉਹਨਾਂ ਦਾ ਘਿਰਾਓ ਕਰਨਾ ਸੀ, ਨਕੋਦਰ ਦਾ ਪ੍ਰੋਗਰਾਮ ਦਿੱਤਾ ਸੀ, ਉਹਨਾਂ ਨੇ ਪ੍ਰੋਗਰਾਮ ਕੈਂਸਲ ਕਰਕੇ ਵਾਪਸ ਚਲੇ ਗਏ। ਕੋਈ ਫੇਰ ਆਊਗਾ, ਕਰਾਂਗੇ। ਪੰਜਾਬ ਦੇ ਟਰੱਕ ਆਪਰੇਟਰਾਂ ਦੀ ਲੜਾਈ ਲੜਨੀ, ਪੰਜਾਬ ਦੀਆਂ ਟਰੱਕ ਯੂਨੀਅਨ ਜਿੰਦਾਬਾਦ ਹੈਗੀਆਂ, ਜਿੰਦਾਬਾਦ ਰੱਖਣੀਆਂ ਆ। ਮਰਦੇ ਦਮ ਤੱਕ ਲੜਾਈ ਲੜੂੰਗਾ ਮੈਂ, ਨਾ ਪਰਚਿਆਂ ਤੋਂ ਡਰਦਾ, ਨਾ ਮੈਨੂੰ ਅੰਦਰ ਜਾਣ ਦਾ ਕੋਈ ਡਰ ਆ। ਪੰਜਾਬ ਦੀ ਲੜਾਈ ਲੜਨੀ ਆ, ਟਰੱਕਾਂ ਦੀ ਲੜਾਈ ਲੜ ਕੇ ਜਿੱਤ ਕੇ ਉਦੋਂ ਖੜੇ ਸਾਹ ਲੈਣਾ ਆ।
ਕਈ ਡਰਾਈਵਰ ਇੱਥੇ ਇਹ ਵੀ ਚਰਚਾਵਾਂ ਕਰ ਰਹੇ ਨੇ, ਉਹ ਕਹਿੰਦੇ ਵੀ ਭਾਈ ਜਿਵੇਂ ਕਿਸਾਨ ਜਿਵੇਂ ਦਿੱਲੀ ਗਏ ਸੀਗੇ, ਅਸੀਂ ਵੀ ਤਿਆਰੀ ਕਰ ਰਹੇ ਹਾਂ, ਅਸੀਂ ਵੀ ਦਿੱਲੀ ਜਾ ਕੇ ਮੁਜ਼ਾਹਰਾ ਕਰਾਂਗੇ।
ਪਹਿਲਾਂ ਪਹਿਲਾਂ ਅਸੀਂ ਪੰਜਾਬ ਦੀ ਲੜਾਈ ਪੰਜਾਬ 'ਚ ਰਹਿ ਕੇ ਲੜੀ ਆ, ਫਿਰ ਦਿੱਲੀ ਜਾਵਾਂਗੇ। ਦਿੱਲੀ ਕਿਹੜੀ ਦੂਰ ਆ ਸਾਡੇ ਲਈ? ਦਿੱਲੀ ਕਿੱਡੀ ਕੁ ਦੂਰ ਆ? ਪੰਜਾਬ ਦੇ ਟਰੱਕ ਆਪਰੇਟਰ ਲੈ ਕੇ ਗਏ ਸੀ ਕਿਸਾਨਾਂ ਨੂੰ, ਭੁੱਲਣਾ ਨਹੀਂ ਚਾਹੀਦਾ। ਜਿੱਦਣ ਰੋਡ ਜਾਮ ਕੀਤਾ ਨਾ, ਦੱਸੂਗਾ ਪੰਜਾਬ ਦੇ ਕਿਸਾਨ ਕਿੰਨੇ ਸਾਡੇ ਨਾਲ ਆ। 500 ਟਰੈਕਟਰ ਫਿਲੌਰ ਲੈ ਕੇ ਜਾਊਂਗਾ, 500 ਟਰੈਕਟਰ।
ਨਹੀਂ ਮੈਂ
ਹਾਂਜੀ।
ਹਾਂ, ਅਸੀਂ ਕਿਸਾਨਾਂ ਦੇ ਪੁੱਤ ਹਾਂ। ਮੈਂ ਸੁਬਾਹ ਆ ਰਿਹਾ ਸੀ, ਧਰਮਕੋਟ ਤੋਂ ਆਇਆ। ਟਰੱਕ ਮਾਲਕ ਵੀ ਆ, ਲੋਕ ਸਾਡੇ ਨਾਲ ਨੇ, ਸਾਡੇ ਨਾਲ ਉਹਨੂੰ ਤਿਆਰ ਨੇ ਜੀ।
ਸੀਐਮ ਮਾਨ ਕਹਿੰਦਾ ਕਿ ਹਰੇਕ ਕੋਈ ਵੀ ਵਰਗ ਹੋਵੇ, ਉਸ ਨੂੰ ਧਰਨਾ ਨਹੀਂ ਲਾਉਣ ਦਿੱਤਾ ਜਾਵੇਗਾ, ਬਸ਼ਰਤੇ ਠੀਕ ਹੈ ਕਿ ਸੈਂਟਰ ਦੀ ਇਸ ਵੇਲੇ ਲੜਾਈ ਹੈਗੀ, ਆਪਾਂ ਲੜ ਰਹੇ ਹਾਂ, ਲੇਕਿਨ ਉਹਨਾਂ ਵੱਲੋਂ ਹੁਣ ਕਿਹੜਾ ਆਪਣੇ ਨੂੰ ਸਮਰਥਨ ਹੁਣ ਤੱਕ ਕੁਝ ਆਇਆ, ਕੋਈ ਸੁਨੇਹਾ ਜਾਂ ਕੋਈ ਕਾਲ ਕੁਝ?
ਜੀ ਮਾਨ ਸਾਹਿਬ ਦਾ ਕੋਈ ਹਮਾਇਤ ਹੈਗੀ ਤੁਹਾਨੂੰ ਜੀ?
ਨਾ ਮਾਨ ਸਾਹਿਬ ਦੀ,
ਨਹੀਂ ਕੋਈ।
ਹਾਂਜੀ,
ਨਾ ਅਕਾਲੀ ਦੀ, ਨਾ ਕਿਸੇ ਕਾਂਗਰਸੀ ਦੀ ਕੋਈ ਹਮਾਇਤ ਨਹੀਂ। ਸਾਰੇ ਆਪੋ ਆਪਣੀਆਂ ਵੋਟਾਂ ਉਹਨਾਂ ਹੀ ਮੰਗਣ ਜਾਣਾ। ਪਰ ਦੁੱਖ ਦੀ ਇਹ ਗੱਲ, ਸਾਡੇ ਵਾਸਤੇ ਹਾਅ ਦਾ ਨਾਰਾ ਕਿਉਂ ਨਹੀਂ ਮਾਰਿਆ? ਪਾਰਟੀਆਂ ਵੋਟਾਂ ਉਹਨਾਂ ਵੀ ਲੈਣੀਆਂ, ਸਾਰੇ ਕਹਿੰਦੇ ਮੁੱਖ ਮੰਤਰੀ ਬਣ ਗਏ। ਅੱਜ 2-2 ਲੱਖ ਦੇ ਟਰੱਕ ਲਈ ਫਿਰਦੇ, ਇਹਨਾਂ ਨੂੰ ਕਹਿੰਦੇ ਫੜ ਕੇ ਅੰਦਰ ਕਰ ਦਿਓ। ਇਹ ਕਿਹੜੇ ਕਾਨੂੰਨ ਚ ਲਿਖਿਆ?
ਸਾਰੇ ਪੰਜਾਬ ਦੇ ਜਿੰਨੇ ਲੀਡਰ ਆ, ਦੇਖੋ ਅੱਜ ਤੁਸੀਂ ਦੇਖਿਆ ਹੋਣਾ ਕਿਸੇ ਲੀਡਰ ਦਾ ਬਿਆਨ ਆਇਆ ਇਹਦੇ ਪ੍ਰਤੀ? ਦੇਖੋ ਅਖਬਾਰਾਂ ਮੈਂ ਤਾਂ ਪੜ੍ਹੀਆਂ ਨਹੀਂ, ਪੜ੍ਹੀ ਨਹੀਂ ਹੋਈਆਂ ਦੋ ਦੋ ਦਾ ਅਖਬਾਰਾਂ ਨਹੀਂ, ਮੇਰਾ ਨਹੀਂ ਖਿਆਲ, ਮੈਂ ਸੋਸ਼ਲ ਮੀਡੀਆ ਤੇ ਕਦੇ ਦੇਖਿਆ ਨਹੀਂ ਵੀ ਕਿਸੇ ਲੀਡਰ ਨੇ ਕਿਹਾ ਵੀ ਹਾਂ ਇਹ ਕਾਨੂੰਨ ਮਾੜੇ ਆ। ਕਿਉਂ ਯਾਰ ਗੋਲੀਆਂ ਪਾਈਆਂ ਹੋਈਆਂ ਮੂੰਹ 'ਚ, ਆਉਣ ਤਾਂ ਸਹੀ ਟਰੱਕਾਂ ਵਾਲਿਆਂ ਦੇ ਕੋਲ।
ਸੱਤਾਧਰ ਪਾਰਟੀ ਦਾ ਕੋਈ ਬਿਆਨ ਆਇਆ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਆਮ ਘਰਾਂ ਦੇ ਕਹਾਉਣ ਵਾਲੇ, ਉਹਨਾਂ ਦਾ ਕੋਈ ਬਿਆਨ ਆਇਆ ਜੀ?
ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੁੰਦੀ ਹੁੰਦੀ ਸੀ ਜਦੋਂ ਐਮਪੀ ਸੀਗੇ, ਜਦੋਂ ਮੈਂਬਰ ਪਾਰਲੀਮੈਂਟ, ਜਦੋਂ ਕੈਪਟਨ ਨੇ ਯੂਨੀਅਨ ਤੋੜੀਆਂ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੇਰੇ ਨਾਲ ਆ, ਟਰੱਕ ਯੂਨੀਅਨ ਨਾਲ ਆ, ਮੈਂ ਪਾਰਲੀਮੈਂਟ 'ਚ ਵੀ ਬੋਲਾਂਗਾ। ਪਤਾ ਨਹੀਂ ਯਾਰ ਹੁਣ ਕਿਉਂ ਨਹੀਂ ਬੋਲਦੇ, ਮੈਨੂੰ ਸਮਝ ਨਹੀਂ ਆਈ।
ਕੱਲ ਜਲੰਧਰ ਦੀ ਸਾਰੀ ਜਨਤਾ ਸੜਕਾਂ ਦੇ ਉੱਤੇ ਸੀ, ਪੈਟਰੋਲ ਪੰਪਾਂ ਦੇ ਉੱਤੇ ਲੱਗੀ ਹੋਈ ਸੀਗੀ, ਇੰਨੀ ਰਸ਼ ਸੀਗਾ, ਇੰਨੀ ਜ਼ਿਆਦਾ ਹਾਹਾਕਾਰ ਮਚੀ ਹੋਈ ਸੀ, ਤੇ ਤੁਸੀਂ ਕਹਿ ਰਹੇ ਹੋ ਕਿ ਉਸ ਵੇਲੇ ਗੱਲ ਹੁੰਦੀ ਸੀ, ਤੇ ਕੱਲ ਇਹ ਕੰਡੀਸ਼ਨ ਕੀ ਉਹਨਾਂ ਨੇ ਨਹੀਂ ਦੇਖੀ ਹੋਊਗੀ ਕਿ ਕੋਈ ਕਿਸੇ ਤਰੀਕੇ ਦਾ ਬਿਆਨ ਉਹਨਾਂ ਵੱਲੋਂ ਨਹੀਂ ਆਇਆ?
ਨਹੀਂ ਤਾਂ ਹੁਣ ਮੁੱਖ ਮੰਤਰੀ ਸਾਹਿਬ ਦੱਸ ਸਕਦੇ, ਮੈਂ ਅੰਦਰ ਦੀ ਗੱਲ ਕੀ ਦੱਸ ਸਕਦਾ, ਉਹਨਾਂ ਨੂੰ ਪਤਾ ਜਾਂ ਨਹੀਂ ਪਤਾ ਹੀ ਹੋਊਗਾ, ਕਿਉਂ ਨਹੀਂ ਹੋ ਸਕਦਾ? ਮੁੱਖ ਮੰਤਰੀ ਨੂੰ ਕਿੱਦਾਂ ਨਹੀਂ ਪਤਾ ਹੋ ਸਕਦਾ?
ਪ੍ਰਧਾਨ ਸਾਹਿਬ, ਅਗਲੀ ਰਣਨੀਤੀ ਅੰਤ ਦੇ ਵਿੱਚ ਇਹ ਜ਼ਰੂਰ ਦੱਸ ਦਿਓ, ਜੇ ਮੰਨ ਲਓ ਹੁਣ ਤੁਹਾਡੀਆਂ ਮੰਗਾਂ ਵੱਲ ਕੇਂਦਰ ਸਰਕਾਰ ਵੱਲੋਂ ਗੌਰ ਨਹੀਂ ਫਰਮਾਇਆ ਜਾਂਦਾ, ਤੁਹਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਤੁਹਾਡੀ ਰਣਨੀਤੀ ਕੀ ਉਲੀਕੀ ਗਈ ਹੈ? ਕਿਉਂਕਿ ਬਤੌਰ ਪੰਜਾਬ ਟਰੱਕ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਤੁਸੀਂ ਕੀ ਕਹੋਗੇ ਜੀ?
18 ਤਰੀਕ ਨੂੰ ਤੈਨੂੰ ਕਿਹਾ, 18 ਤਰੀਕ ਨੂੰ ਜਿਹੜਾ ਆਪਣਾ ਫਿਲੌਰ ਲਾਡੋਵਾਲ ਪੁਲ ਆ, ਫਿਲੌਰ ਦਾ ਜਿਹੜਾ 7 ਵਜੇ ਦਾ ਪੁਲ ਆ, ਉੱਥੇ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠੂੰਗਾ। 18 ਤਰੀਕ ਦਾ ਸਮਾਂ ਦਿੱਤਾ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ।
18 ਤਰੀਕ ਦਾ ਸਮਾਂ।
18 ਤਰੀਕ ਨੂੰ ਉੱਥੇ ਜਾ ਕੇ ਬੈਠਾਂਗਾ, ਨਾਲੇ ਦੱਸਾਂਗਾ ਪੰਜਾਬ ਦੇ ਕਿਸਾਨ ਕਿੰਨੇ, ਟਰੱਕ ਯੂਨੀਅਨ ਨਾਲ ਕਿੰਨੇ, ਉਦੋਂ ਦਿਖਾਵਾਂਗੇ। 500 ਟਰੈਕਟਰ ਟਰਾਲੀਆਂ ਆਉਣਗੀਆਂ 18 ਜਨਵਰੀ ਐਸੇ ਦਾ।
18 ਜਨਵਰੀ ਨੂੰ ਜੀ।
ਸ਼ੁਕਰੀਆ ਜੀ।
ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਸੋ
ਇਹ ਹਾਲਾਤ ਜਿਹੜੇ ਬਣੇ ਆ ਕੇਂਦਰੀ ਕਾਨੂੰਨਾਂ ਨੂੰ ਲੈ ਕੇ, ਨਵੇਂ ਕਾਨੂੰਨਾਂ ਨੂੰ ਲੈ ਕੇ ਔਰ ਬਾਕੀ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ ਡਰਾਈਵਰ ਯੂਨੀਅਨ ਦੀਆਂ ਹੈਗੀਆਂ ਨੇ, ਕੀ ਦੇਖਦੇ ਹੋ, ਕੀ ਹਾਲਾਤ ਨੇ ਪੰਜਾਬ ਦੇ ਇਸ ਵੇਲੇ?
ਇਹ ਵੇਖੋ ਜੀ, ਇਹਦੇ ਵਿੱਚ ਡਰਾਈਵਰ ਮੋਟਰਸਾਈਕਲ ਤੋਂ ਲੈ ਕੇ ਹਵਾਈ ਜਹਾਜ਼ ਤੱਕ ਡਰਾਈਵਰ ਆ। ਇੱਕ ਮਿੰਟ ਜੀ, ਨਹੀਂ, ਹਵਾਈ ਜਹਾਜ਼ ਤੱਕ ਡਰਾਈਵਰ ਆ। ਦੋ ਜਹਾਜ਼ ਹੁਣ ਆਪਸ ਵਿੱਚ ਟਕਰਾਏ, ਲੋਕ ਬਚ ਗਏ, ਜਾਨ ਕੇ ਦੇ ਵਿੱਚ ਕੋਈ ਨਹੀਂ ਮਾਰਦਾ। ਇਹ ਜਿਹੜੀ ਡਰਾਈਵਰ ਬਿਰਾਦਰੀ ਹੈ ਨਾ, ਇਹ ਚ ਸਾਰੀਆਂ ਬਿਰਾਦਰੀਆਂ, ਕੋਈ ਕਹਿੰਦਾ ਮੇਰੇ ਕੋਲ ਕੁੱਤਾ ਨਾ ਮਰ ਜਾਏ। ਆਮ ਕੁੱਤੇ ਦੀ ਮੌਤ ਜਿਹੜੀ ਆ ਟਰੱਕ ਥੱਲੇ ਆ ਕੇ ਚੱਕਦੇ ਹੋ। ਇੱਕ ਬਾਂਦਰ ਜਾਤ ਇਹੋ ਜਿਹੀ ਬਾਂਦਰ, ਉਹਨੇ ਕੁੱਤੇ ਨੇ ਵੇਖਣਾ ਮੈਂ ਲੰਘਾਂ ਕਿ ਨਾ ਲੰਘਾਂ, ਲੰਘਾਂ ਕਿ ਨਾ ਲੰਘਾਂ, ਉਹਨੇ ਜਦ ਉੱਤੇ ਚੀਜ਼ ਚੜ੍ਹਦੀ ਤੇ ਬਾਂਦਰ ਇੰਨਾ ਹੁਸ਼ਿਆਰ ਆ, ਜਿੱਦਾਂ ਸਰਕਾਰਾਂ ਹੁਸ਼ਿਆਰ ਆ, ਉਹ ਰੇਂਜ ਕਰਦਾ ਪਹਿਲਾਂ ਬਾਂਦਰ ਆ ਗਿਆ ਜੀ 30 ਫੁੱਟ ਤੋਂ ਪਹਿਲਾਂ, ਉਹ ਥੱਲੇ ਬਾਂਦਰ ਤੁਸੀਂ ਸੜਕ ਤੇ ਮਰਿਆ ਨਹੀਂ ਵੇਖਿਆ।
ਹਾਂ, ਕੁੱਤੇ ਦੇ ਬਿਲਕੁਲ,
ਨਹੀਂ ਤੇ ਇਤਿਹਾਸ ਵੇਖ ਲਿਓ, ਕੁੱਤੇ ਨੇ ਮਰਨਾ, ਉਹਨੇ ਕਹਿਣਾ ਮੈਂ ਲੰਘਾਂ ਕਿ ਨਾ ਲੰਘਾਂ ਲੰਘ, ਉਹਨੇ ਚਿਰ ਉੱਪਰ ਆ ਕੇ ਚੜ੍ਹ।
ਬਿਲਕੁਲ ਬਿਲਕੁਲ।
ਸਰਕਾਰ ਕੋਈ ਚੰਗੀ ਨਹੀਂ। ਮੈਂ ਕਾਂਗਰਸੀ, ਨਹਿਰੂ ਤੋਂ ਲੈ ਕੇ ਕੇ ਪਾਰਟੀ ਨਾਲ ਰਹੇ, ਨਿੱਤ ਪੱਗ ਬਦਲਦੇ ਲੋਕ, 12 ਘੰਟੇ ਹੁੰਦੇ ਆ ਦਿਨ ਦੇ ਵਿੱਚ, ਸਵੇਰ ਸੂਰਜ ਚੜ੍ਹਨ, ਸ਼ਾਮ ਨੂੰ ਪੱਗ ਦੂਜੀ ਬੱਧੀ ਹੁੰਦੀ। ਅਸੀਂ ਪੱਗ ਵੀ ਉਹ ਇੱਕੋ ਹੀ ਕਾਂਗਰਸ ਦੀ, ਪਰ ਮੈਨੂੰ ਉਹ ਵੀ ਨਹੀਂ ਚੰਗੇ ਲੱਗਦੇ, ਸਭ ਲਾਰੇ ਲਾ ਕੇ ਮੁੱਕਰ ਜਾਂਦੇ। ਦੁੱਖ ਇਸ ਗੱਲ ਦਾ ਵੀ ਕੋਈ ਹੋਵੇ, ਕੋਈ ਵੇਖਦਾ ਨਹੀਂ ਲੀਡਰ, ਉਹ ਆਪਦੇ ਬੱਚਿਆਂ ਨੂੰ ਵੇਖਦੇ ਆ। ਅਸੀਂ ਕਹਿੰਦੇ ਅਸੀਂ ਬੱਚੇ ਪੜ੍ਹਾਉਂਦੇ, ਅਸੀਂ ਵੀ ਢਾਈ ਲਾਉਣਾ ਚਾਹੁੰਦੇ ਆ, ਪਰ ਸਾਡੇ ਕੋਲ ਪੂੰਜੀ ਘੱਟ ਆ। ਬਾਕੀ ਤੁਸੀਂ ਵੀ ਜਾਂਗਾ ਵੇਖ ਲਓ, ਜੇ ਸਰਕਾਰਾਂ ਸਾਥ ਦੇਣ ਲੋਕ ਨਾ, ਬਾਹਰ ਲੋਕ ਕਿਉਂ ਜਾਂਦੇ ਅੱਜ? ਉੱਥੇ ਜਾ ਕੇ ਡਰਾਈਵਰੀ ਬਿਜ਼ਨਸ ਕਿੰਨਾ ਵਧੀਆ, ਲੋਕ ਡਰਾਈਵਰ ਕਹਿੰਦਾ ਕਮਾਈ ਜਾਂਦੇ। ਇੱਥੇ ਕਿਉਂ? ਜੇ ਇੱਥੇ ਕਾਨੂੰਨ ਨੌਕਰੀਆਂ ਲੱਭਣ ਤੇ ਫਿਰ ਲੋਕ ਬਾਹਰ ਕਾਹਲੀ ਜਾਣ? ਅੱਜ ਜਿਹੜਾ ਬਾਹਰ ਜਾਂਦਾ ਉਹਦਾ 1.5 ਕਿੱਲਾ 2 ਕਿੱਲਾ ਜ਼ਮੀਨ ਦਾ ਵਿਕਦਾ,
ਅੱਛਾ, ਹਾਂ ਬਿਲਕੁਲ
ਤੇ ਜੇ ਉਹਦੇ ਪੈਸੇ ਪਿੱਛੇ ਨਾ ਭੇਜੇ ਮੁੰਡਾ ਜਾ ਕੇ ਨੌਜਵਾਨ, ਉਹ ਰਹਿੰਦੇ ਨੂੰ ਹਾਰਟ ਅਟੈਕ ਹੋ ਕੇ ਮਰ ਜਾਣਾ। ਪੂੰਜੀ ਸਾਰੀ ਲਾਤੀ ਉਧਰ, ਉਹੀ 2 ਕਿੱਲੇ ਵੇਚ ਕੇ ਚਲੀ ਗਿਆ, ਫਿਰ ਦਿਹਾੜੀ ਕਰੂ, ਜੇ ਵਾਪਸ ਆ ਗਿਆ ਤੇ ਫਿਰ ਦੋ ਕੰਮ ਔਖਾ ਹੋ ਗਿਆ। ਉੱਥੇ ਜਾ ਕੇ ਵੀ ਟਰਾਲੇ ਚਲਾਉਂਦੇ ਮੁੰਡੇ, ਉਹ ਸੌਖੇ, ਤਨਖਾਹ ਵੀ ਜ਼ਿਆਦੀ।
ਬਿਲਕੁਲ ਬਿਲਕੁਲ ਬਿਲਕੁਲ।
ਪੰਜਾਬ 'ਚ ਜਾਂ ਪੰਜਾਬ ਹਿੰਦੁਸਤਾਨ ਦੇ ਵਿੱਚ ਕਿਉਂ?
ਹਾਂ, ਇੱਕ ਤਾਂ ਪਹਿਲਾਂ ਤਨਖਾਹ ਹੀ ਨਹੀਂ ਮਿਲ ਰਹੀ ਸੀ, ਉੱਤੋਂ ਇਹ ਕਾਨੂੰਨ ਆ ਗਿਆ।
ਮੈਂ ਕਹਿੰਦਾ ਜੀ, ਤੁਸੀਂ ਲਾ ਲਓ ਲੋਕਲ ਹੈ, 12-11 ਹਜ਼ਾਰ ਤੋਂ ਵੱਧ ਤਨਖਾਹ ਨਹੀਂ, ਅਸੀਂ ਆਪ ਦਿੰਦੇ।
ਹੁਣ ਕੀ? ਹੂੰ ਬਿਲਕੁਲ ਬਿਲਕੁਲ।
ਜੇ 15,000 ਵੀ ਮੰਨ ਲਓ ਹੋਵੇ ਤਾਂ ਕੀ ਬਣਿਆ? ਤੇ ਮੋਹਰਾ ਸਟੀਅਰਿੰਗ ਤੇ ਬਹਿਣਾ, ਮੌਤ ਕਦੀ ਵੀ ਹੋ ਸਕਦੀ। ਅੱਗੇ ਕਹਿੰਦੇ ਹੁੰਦੇ ਐਸ ਗੱਡੀ ਚੰਗੀ, ਉਹਦੇ ਪਿੱਛੇ ਬੰਦਾ। ਵੇਖੀ ਐਸ ਗੱਡੀ, ਉਹ ਮੋਹਰੇ ਹੁੰਦਾ ਇੱਕ ਕੈਮਨ ਤੇ ਉਹ ਤਾਂ ਕਹਿੰਦੇ ਉਹ ਗੱਡੀ ਚੰਗੀ ਹੈ। ਹੁਣ ਤਾਂ ਬੈਠਾ ਹੀ ਮੋਹਰੇ, ਜਦੋਂ ਲੱਗੀ ਪਹਿਲਾਂ ਡਰਾਈਵਰ ਨੇ ਮੰਨਣਾ।
ਬਿਲਕੁਲ, ਹਾਂਜੀ।
ਇਹ ਸਰਕਾਰਾਂ ਸੋਚਦੀਆਂ ਨਹੀਂ। ਇਹਦੇ ਤਾਂ ਬੀਮੇ ਕਰੇ ਸਰਕਾਰਾਂ, ਲਵੇ ਟੈਕਸ ਲਵੇ, ਕੰਮ ਚੱਲਣ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
Subscribe to One India channel and never miss an update.